ਸਾਨੂੰ ਮਾਇਆ ਦੀ ਬਹੁਤ ਜ਼ਰੂਰਤ ਪੈਂਦੀ ਹੈ। ਮਾਇਆ ਤੋਂ ਬਿਨਾਂ ਕਹਿੰਦੇ ਕਾਰਜ ਕੋਈ ਨਹੀਂ ਹੁੰਦੇ। ਤੇ ਅਸੀਂ ਦਿਨ ਰਾਤ ਧਨ ਜੋਰਨ ਕੋ ਧਾਇਆ, ਬਾਣੀ ਕਹਿੰਦੀ, ਕਹਿੰਦੇ ਸਾਰਾ ਦਿਨ ਰਾਤ ਕਹਿੰਦੇ ਭੱਜਿਆ ਫਿਰਦਾ ਮਾਇਆ ਵਾਸਤੇ ਜੀਵ। ਇੱਕ ਮਾਇਆ ਤਾਂ ਗੁਰੂ ਪਿਆਰੇ ਉਨੀ ਕੁ ਚਾਹੀਦੀ ਹੈ ਜਿੰਨਾ ਕਿ ਆਪਣੇ ਪਰਿਵਾਰਕ ਗੁਜ਼ਾਰਾ ਹੋ ਜਾਵੇ ਸਾਡਾ। ਇੱਕ ਉਸ ਤੋਂ ਬਹੁਤੀ ਜਿਹੜੀ ਗੁਰੂ ਪਿਆਰੇ ਤ੍ਰਿਸ਼ਨਾ ਜਦੋਂ ਵੱਧਦੀ ਹੈ, ਫਿਰ ਉਹ ਇੰਨੀ ਤ੍ਰਿਸ਼ਨਾ ਵੱਧ ਜਾਂਦੀ, ਮਹਾਰਾਜ ਕਹਿੰਦੇ ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ ਪਰੈ ਪਰੈ ਹੀ ਕੋ ਲੂਝੀ ਹੈ। ਕਹਿੰਦੇ ਪਹਿਲਾਂ ਤਾਂ ਇੰਨਾ ਕੁ ਹੁੰਦਾ ਕਿ ਮੇਰੇ ਪਰਿਵਾਰ ਦਾ ਗੁਜ਼ਾਰਾ ਹੋ ਜਾਵੇ, ਇੰਨੀ ਕੁ ਮਾਇਆ ਦੀ ਲੋੜ ਹੁੰਦੀ ਹੈ। ਇੱਕ ਫਿਰ ਲਾਲਚ ਵੱਧਦਾ, ਕਿਸੇ ਦੀ ਕੋਠੀ ਦੇਖ ਲੈਂਦਾ, ਕਹਿੰਦਾ ਮੇਰੀ ਵੀ ਇਹੋ ਜਿਹੀ ਕੋਠੀ ਹੋਣੀ ਚਾਹੀਦੀ ਹੈ। ਕਿਸੇ ਕੋਲ ਕਾਰ ਦੇਖਦਾ, ਗੱਡੀ ਦੇਖਦਾ, ਕਹਿੰਦਾ ਮੇਰੇ ਕੋਲ ਵੀ ਗੱਡੀ ਹੋਣੀ ਚਾਹੀਦੀ ਹੈ। ਕਿਸੇ ਕੋਲ ਜ਼ਮੀਨ ਦੇਖਦਾ, ਮੇਰੇ ਕੋਲ ਵੀ ਜ਼ਮੀਨ ਇੰਨੀ ਹੋਣੀ ਚਾਹੀਦੀ ਜਿੰਨੀ ਉਹਦੇ ਕੋਲ, ਉਹਦੇ ਨਾਲ ਵੱਧ ਹੋਣੀ ਚਾਹੀਦੀ ਹੈ। ਤੇ ਉਹਦੇ ਨਾਲ ਫਿਰ ਆਪਾਂ ਨੂੰ ਮਿਹਨਤ ਕਰਨੀ ਪੈਂਦੀ ਹੈ। ਫਿਰ ਆਪਾਂ ਜ਼ਿਆਦਾ ਲਾਲਚ ਕਰ ਲੈਂਦੇ ਹਾਂ, ਫਿਰ ਹੋਰ ਅੱਗੇ ਵਧਦੇ ਹਾਂ, ਫਿਰ ਵਧੀ ਜਾਂਦੇ ਹਾਂ, ਵਧੀ ਜਾਂਦੇ ਹਾਂ। ਤੇ ਫਿਰ ਹੁੰਦਾ ਕੀ ਹੈ ਗੁਰੂ ਪਿਆਰਿਓ, ਜਿਹੜਾ ਸਾਡੇ ਜੀਵਨ ਦਾ ਇੱਕ ਲਕਸ਼ ਹੁੰਦਾ ਨਾ ਪਰਮਾਤਮਾ ਨੂੰ ਮਿਲਣ ਦਾ, ਜਿਹੜੇ ਅਸੀਂ ਰਾਹ 'ਤੇ ਜਾਂਦੇ ਉਹ ਰਾਹ ਭਟਕ ਜਾਂਦੇ ਹਾਂ। ਹੁਣ ਰਾਹ ਸਾਡਾ ਕਿਹੜਾ ਹੈ, ਜਾਣਾ ਕਿੱਧਰ ਨੂੰ ਹੈ ਤੇ ਚੱਲ ਕਿਸ ਪਾਸੇ ਨੂੰ ਤੁਰ ਪਏ ਹਾਂ। ਮਿਲਣਾ ਸੀ, ਜਿਵੇਂ ਬਾਬਾ ਕਬੀਰ ਜੀ ਦਾ ਕਹਿੰਦੇ ਨਾ, ਚੱਲ ਇੱਥੇ ਹਰ ਮਿਲਣ ਕੋ ਵਿੱਚੈ ਅਟਕਿਓ ਚੀਤ। ਕਹਿੰਦੇ ਚੱਲਿਆ ਤਾਂ ਕਹਿੰਦੇ ਮਿਲਣ ਵਾਸਤੇ ਪਰਮਾਤਮਾ ਨੂੰ, ਹਰੀ ਨੂੰ ਸੀ, ਵਿੱਚੋਂ ਅਟਕਿਆ ਚੀਤ। ਕਹਿੰਦੇ ਜਿਹੜਾ ਚੇਤਾ ਸੀ, ਜਿਹੜਾ ਹਿਰਦਾ ਸੀ, ਜਿਹੜਾ ਧਿਆਨ ਸੀ, ਉਹ ਭਟਕ ਗਿਆ। ਉਹ ਧਿਆਨ ਕੀ ਹੋ ਗਿਆ ਗੁਰੂ ਪਿਆਰਿਓ? ਦੁਨਿਆਵੀ ਧੰਦੇ ਧੰਧਾਰ ਮਾਇਆ ਲੋਭੀ ਹੋ ਗਿਆ, ਲਾਲਚੀ ਹੋ ਗਿਆ, ਉਹ ਪਾਸਾ ਹੀ ਗੁਰੂ ਪਿਆਰੇ ਭੁੱਲ ਗਿਆ ਤੇ ਅਸਲੀ ਮਨੋਰਥ ਜਿਹੜਾ ਸੀ ਗੁਰੂ ਪਿਆਰਿਓ ਉਹ ਭੁੱਲ ਗਿਆ। ਤੇ ਅਸੀਂ ਆ ਸਾਰਿਆਂ ਨੇ ਉਹ ਮਨੋਰਥ ਨੂੰ ਯਾਦ ਰੱਖਣਾ। ਅਸੀਂ ਉਹ ਮਨੋਰਥ ਕੀ ਹੈ? ਪਰਮਾਤਮਾ ਨੂੰ, ਵਾਹਿਗੁਰੂ ਨੂੰ ਮਿਲਣ ਦਾ। ਤੇ ਗੁਰੂ ਪਿਆਰਿਓ।